ਮੰਡੀ 'ਚ। ਅੱਜ ਬਾਈ ਤੁਹਾਨੂੰ ਸੀਰੀਅਸ ਸੰਘੇੜਿਆਂ ਦੇ ਟਰੈਕਟਰ ਦਿਖਾਉਣੇ ਆ। ਵੀਡੀਓ ਨਾਲ ਜੁੜੇ ਰਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਦੇਖੋ ਬਾਈ, 54 5 ਜੌਂਡੀਅਰ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਬਾਈ, ਹੈਵੀ ਬੰਪਰ ਲੱਗਾ ਹੋਇਆ। ਪਿਛਲੇ ਟਾਇਰ ਬਿਲਕੁਲ ਨਵੇਂ ਨੇ, ਮੂਹਰਲੇ ਹੈਗੇ ਨੇ 50 ਪੈਸੇ। 54 5 John Deere, Punjab number tractor ਆ ਬਾਈ, ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ। 19 ਮਾਡਲ ਟਰੈਕਟਰ ਆ ਬਾਈ ਇਹ, 7,55,000 ਬਾਈ ਇਹਦਾ ਰੇਟ ਆ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ। ਬਰਨਾਲਾ ਟਰੈਕਟਰ ਮੰਡੀ ਟਰੈਕਟਰ ਨੇ ਵੀਰੇ। ਨਾਲ ਖੜਾ ਮਹਿੰਦਰਾ 605 DI Arjan Novo ਜੀ, 4x4। ਮੂਹਰਲੇ ਟਾਇਰ ਬਿਲਕੁਲ ਨਵੇਂ ਨੇ ਬਾਈ, MRF ਦੇ ਟਾਇਰ ਨੇ ਮੂਹਰਲੇ। ਪਿਛਲੇ ਪੋਲੋ ਦੇ ਨੇ ਜੀ, ਪਿਛਲੇ ਹੈਗੇ ਨੇ ਕਿ 90 ਪੈਸੇ। ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ, ਸਾਈਡ ਗੇਅਰ ਆ ਜੀ, ਹੈਵੀ ਬੰਪਰ ਲੱਗਿਆ ਹੋਇਆ। ਪੰਜਾਬ ਨੰਬਰ ਟਰੈਕਟਰ ਆ ਬਈ ਇਹ, 21 ਮਾਡਲ ਆ ਬਈ, ਡਬਲ ਡਿਸਟ੍ਰੀਬਿਊਟਰ ਆ, 21 ਮਾਡਲ ਆ ਟੌਪ ਜੀ, 7,85,000 ਇਹਦਾ ਰੇਟ ਆ ਬਈ। ਡੀਲੈਕਸ ਅਰਜਨ ਨੋਵੋ ਜੀ, ਮੂਹਰਲੇ ਟਾਇਰ ਚੈੱਕ ਕਰੋ ਵੀਰੇ, ਬਿਲਕੁਲ ਨਵੇਂ ਟਾਇਰ ਨੇ ਜੀ, ਡਬਲ ਡਿਸਟ੍ਰੀਬਿਊਟਰ। ਨਾਲ ਖੜਾ ਜੀ ਨਿਊ ਹੋਲੈਂਡ ਪਲੱਸ 3630 ਜੀ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ, ਡਬਲ ਡਿਸਟ੍ਰੀਬਿਊਟਰ ਹੈ ਜੀ, ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, PB 65, PB 65 Mohali ਦਾ ਨੰਬਰ ਹੈ ਜੀ ਇਹ। 3630 ਨਿਊ ਹੋਲੈਂਡ ਪਲੱਸ ਜੀ, 18 ਮਾਡਲ ਟਰੈਕਟਰ ਹੈ ਜੀ ਇਹ, 6,90,000 ਰੇਟ ਹੈ ਜੀ ਇਹਦਾ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਨਾਲ ਖੜਾ ਬਾਈ ਸੋਨਾਲੀਕਾ DI 750, DI 750 Sonalika DLX, Sonalika international Sikandra ਜੀ। ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ। ਪਿਛਲੇ ਟਾਇਰ MRF ਦੇ ਨੇ, ਪਿਛਲੇ ਟਾਇਰ ਹੈਗੇ ਨੇ ਜੀ 70 ਪੈਸੇ, ਮੂਹਰਲੇ ਵੀ MRF ਦੇ ਨੇ, ਮੂਹਰਲੇ ਵੀ 70 ਪੈਸੇ ਨੇ। ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਹੈ ਜੀ, ਡਬਲ ਡਿਸਟ੍ਰੀਬਿਊਟਰ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ, 20 ਮਾਡਲ ਹੈ, 5,65,000 ਰੇਟ ਹੈ ਜੀ ਇਹਦਾ। ਪੰਜਾਬ ਨੰਬਰ ਟਰੈਕਟਰ ਆ ਵੀ ਇਹ। ਨਾਲ ਖੜਾ ਜੀ ਫਾਰਮ ਟਰੈਕ 60 60 ਜੀ, AC farm track 60 60 ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਸਾਈਡ ਗੇਅਰ ਹੈ ਜੀ, ਪਾਵਰ ਸਟੀਅਰਿੰਗ ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ। ਸੀਰੀਅਸ ਸੰਘੇੜਿਆਂ ਦੇ ਟਰੈਕਟਰ ਨੇ ਬਈ ਇਹ ਸਾਰੇ। 14 ਮਾਡਲ ਟਰੈਕਟਰ ਹੈ ਜੀ ਇਹ, ਇਹਦੀ ਕੀਮਤ ਹੈ 3,85,000। ਫਾਰਮ ਟਰੈਕ 60 60 ਜੀ, ਟਾਇਰ ਚਾਰੇ ਬਿਲਕੁਲ ਨਵੇਂ ਨੇ, ਪੋਲੋ ਟਾਇਰ ਨੇ ਜੀ।
ਨਾਲ ਖੜਾ John Deere 5310, 5310 John Deere ਜੀ, power steering, side gear, double distributor, heavy bumper ਹੈ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ, ਗੁੱਡੀਅਰ ਦੇ ਟਾਇਰ ਨੇ ਜੀ। ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਇਹ ਵੀ ਪੰਜਾਬ ਨੰਬਰ ਹੈ ਜੀ, PB 31, PB 31 Punjab number tractor ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। 53 ਦਾ ਜੌਨ ਡੀਅਰ, 18 ਮਾਡਲ ਹੈ ਜੀ, ਟੌਪ। 6,90,000 ਇਹਦਾ ਰੇਟ ਹੈ ਜੀ, 6,40,000 ਜੀ। ਨਾਲ ਖੜਾ DI Sonalika international Sikandra ਜੀ, ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ, ਡਬਲ ਡਿਸਟ੍ਰੀਬਿਊਟਰ, ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਗੁੱਡੀਅਰ ਦੇ ਟਾਇਰ ਨੇ ਜੀ, ਟਾਇਰ ਬਿਲਕੁਲ ਨਵੇਂ ਚਾਰੇ ਟਾਇਰ ਨੇ ਜੀ। ਡਬਲ ਡਿਸਟ੍ਰੀਬਿਊਟਰ ਜੀ। DI 60 ਜੀ। ਇਹ ਹੈ ਜੀ 22 ਮਾਡਲ, 6,85,000 ਰੇਟ ਹੈ ਜੀ ਇਹਦਾ। ਨਾਲ ਖੜਾ ਜੀ 5210 ਜੌਨ ਡੀਅਰ ਜੀ, ਸਾਈਡ ਗੇਅਰ ਜੀ, ਪਾਵਰ ਸਟੀਅਰਿੰਗ, ਹੈਵੀ ਬੰਪਰ ਹੈ ਜੀ। ਗੁੱਡੀਅਰ ਦੇ ਟਾਇਰ ਨੇ ਜੀ, ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਡਬਲ ਡਿਸਟ੍ਰੀਬਿਊਟਰ ਹੈ ਜੀ। 21 ਮਾਡਲ ਹੈ ਜੀ ਇਹ, 7,35,000 ਰੇਟ ਹੈ ਜੀ। ਨਾਲ ਖੜਾ ਸਵਰਾਜ 855 ਜੀ, 2 ਸਟਾਰ, ਘੱਟ ਮੇਛੇ ਜੀ, ਸੈਂਟਰ ਗੇਅਰ। ਗੁੱਡੀਅਰ ਦੇ ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ, ਟਾਇਰ ਹੈਗੇ ਨੇ 80 ਪੈਸੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ, 9 ਮਾਡਲ ਹੈ ਜੀ, 3,75,000 ਇਹਦਾ ਰੇਟ ਹੈ ਜੀ। ਬਰਨਾਲਾ ਟਰੈਕਟਰ ਮੰਡੀ ਟਰੈਕਟਰ ਜੀ, ਸੀਰਾ ਸੰਘੇੜਾ ਜੀ, ਜਗਸੀਰ ਸਿੰਘ ਸੀਰਾ ਸੰਘੇੜਿਆਂ ਵਾਲੇ ਜੀ। ਇਹਨਾਂ ਦਾ ਮੋਬਾਈਲ ਨੰਬਰ ਹੈ ਜੀ 98558 85869, 98558 85869, 98153 85869 ਜੀ। ਇਹ ਸੀਰੇ ਸੰਘੇੜਿਆਂ ਦੇ ਟਰੈਕਟਰ ਨੇ ਜੀ। ਇਸ ਤੋਂ ਇਲਾਵਾ ਵੀ ਤੁਹਾਨੂੰ ਹੋਰ ਟਰੈਕਟਰ ਵੀ ਦਿਖਾਉਣੇ ਜੀ। ਅੱਜ ਜੀ ਮੰਨ ਲਾ ਸੀਜ਼ਨ ਕਾਰਨ ਜੀ, ਝੋਨਾ ਲਾਉਣ ਕਰਕੇ ਟਰੈਕਟਰਾਂ ਬਹੁਤ ਘੱਟ ਆਏ ਨੇ ਜੀ।
ਹਾਂ, HMT 911 ਜੀ, HMT 911। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ, ਟਾਇਰ ਹੈਗੇ ਨੇ ਜਾਣੀ ਕਿ 50 ਪੈਸੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ, 99 ਮਾਡਲ ਹੈ ਜੀ, 2,55,000 ਰੇਟ ਹੈ ਜੀ। ਬਰਨਾਲਾ ਟਰੈਕਟਰ ਮੰਡੀ ਟਰੈਕਟਰ ਹੈ ਜੀ ਇਹ। ਨਾਲ ਖੜਾ ਜੀ ਸੋਨਾਲੀਕਾ 750, DI 750 Sonalika ਜੀ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ ਜੀ। ਸੋਨਾਲੀਕਾ 750 ਜੀ। ਟਾਇਰ ਮੂਹਰਲੇ ਹੈਗੇ ਨੇ ਜੀ 50 ਪੈਸੇ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ, PB 12, 11 model ਹੈ ਜੀ ਇਹ। 3,40,000 ਇਹਦਾ ਰੇਟ ਹੈ ਜੀ। ਨਾਲ ਖੜਾ ਜੀ ਸੋਨਾਲੀਕਾ DI 60 RX ਜੀ। ਟਾਇਰ ਪਿਛਲੇ ਬਿਲਕੁਲ ਨਵੇਂ ਨੇ ਜੀ, ਸਾਈਡ ਗੇਅਰ ਹੈ ਜੀ, ਪਾਵਰ ਸਟੀਅਰਿੰਗ ਹੈ ਜੀ। 15 ਮਾਡਲ ਟਰੈਕਟਰ ਹੈ ਜੀ ਇਹ, ਪੰਜਾਬ ਨੰਬਰ, 4,80,000 ਇਹਦਾ ਰੇਟ ਹੈ ਜੀ। ਬਰਨਾਲਾ ਟਰੈਕਟਰ ਮੰਡੀ ਟਰੈਕਟਰ ਹੈ ਜੀ ਇਹ। ਨਾਲ ਖੜਾ ਜੀ ਸੋਨਾਲੀਕਾ 750 RX ਜੀ, ਸਾਈਡ ਗੇਅਰ ਜੀ, ਪਾਵਰ ਸਟੀਅਰਿੰਗ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਪਿਛਲੇ ਟਾਇਰ 14 ਨਾਲ 28, ਮੂਹਰਲੇ 7 16 ਦੇ ਨੇ ਜੀ। ਪੰਜਾਬ ਨੰਬਰ ਹੈ ਜੀ ਇਹ, 17 ਮਾਡਲ ਹੈ ਜੀ, 5,50,000 ਇਹਦਾ ਰੇਟ ਹੈ ਜੀ। ਨਾਲ ਖੜਾ ਜੀ ਫਾਰਮ ਟਰੈਕ 6055 ਜੀ। ਫਾਰਮ ਟਰੈਕ 6055 ਜੀ, ਹੁੱਡ ਵਾਲੀ ਛਾਬੀ ਲੱਗੀ ਹੋਈ ਹੈ, ਐਂਪ ਲੱਗਾ ਹੋਇਆ। ਪੰਜਾਬ ਨੰਬਰ ਟਰੈਕਟਰ ਹੈ ਜੀ, PB 19, 15 model ਹੈ ਜੀ ਇਹ, 4,70,000 ਰੇਟ ਹੈ ਜੀ। ਟਾਇਰ ਇਹਦੇ ਬਿਲਕੁਲ ਲਗਭਗ ਨਵੇਂ ਨੇ ਜੀ, ਸਾਈਡ ਗੇਅਰ ਹੈ, ਪਾਵਰ ਸਟੀਅਰਿੰਗ ਹੈ ਜੀ।
ਨਾਲ ਖੜਾ ਜੀ ਸੋਨਾਲੀਕਾ DI 750 ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ ਇਹਦੇ। 2009 ਮਾਡਲ ਹੈ ਜੀ, 2,95,000 ਇਹਦਾ ਰੇਟ ਹੈ ਜੀ। ਨਾਲ ਖੜਾ ਜੀ ਅਰਜਨ ਅਲਟਰਾ 1 605 DI ਜੀ, ਪਾਵਰ ਸਟੀਅਰਿੰਗ, ਸਾਈਡ ਗੇਅਰ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਜੀ, ਟਾਇਰ ਹੈਗੇ ਨੇ ਕਿ 50 ਪੈਸੇ ਜੀ। ਪੰਜਾਬ ਨੰਬਰ ਟਰੈਕਟਰ ਹੈ, 10 ਮਾਡਲ ਹੈ, 3,25,000 ਇਹਦਾ ਰੇਟ ਹੈ ਜੀ। ਨਾਲ ਖੜਾ ਜੀ ਸੋਨਾਲੀਕਾ DI 60, side gear ਜੀ, ਪਾਵਰ ਸਟੀਅਰਿੰਗ ਜੀ। ਟਾਇਰਾਂ ਦੀ ਕੰਡੀਸ਼ਨ ਚੈੱਕ ਲਓ, ਟਾਇਰ ਹੈਗੇ ਨੇ 50 ਪੈਸੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ, 10 ਮਾਡਲ ਹੈ, 2,70,000 ਇਹਦਾ ਰੇਟ ਹੈ ਜੀ। ਟਰਬੋ ਚਾਰਜ ਹੈ ਜੀ ਇਹ। ਨਾਲ ਖੜਾ ਜੀ 3700 ਫੋਰਡ ਜੀ, ਸੈਂਟਰ ਗੇਅਰ ਜੀ, ਨੌਨ ਪਾਵਰ, MRF ਦੇ ਟਾਇਰ ਨੇ, ਟਾਇਰ ਨੇ ਜੀ 70 ਪੈਸੇ ਜੀ। 95 ਮਾਡਲ ਟਰੈਕਟਰ ਹੈ ਜੀ, 1,35,000 ਰੇਟ ਹੈ ਜੀ। ਨਾਲ ਖੜਾ ਜੀ ਪ੍ਰੀਤ, ਪ੍ਰੀਤ 6049 ਜੀ, 21 ਮਾਡਲ ਹੈ, 3 ਸਪੀਡ ਹੈ ਜੀ, 4,70,000 ਰੇਟ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਬਰਨਾਲਾ ਟਰੈਕਟਰ ਮੰਡੀ ਦੇ ਟਰੈਕਟਰ ਨੇ ਜੀ ਇਹ। ਨਾਲ ਖੜਾ 3511, 3511 HMT ਜੀ, ਪੰਜਾਬ ਨੰਬਰ ਹੈ ਜੀ, 95 ਮਾਡਲ ਹੈ, 1,25,000 ਇਹਦਾ ਰੇਟ ਹੈ ਜੀ।
ਭਾਜੀ ਧੱਕਾ।
ਦੇਖੋ ਬਾਈ, ਬਰਨਾਲਾ ਟਰੈਕਟਰ ਮੰਡੀ ਚ SK ਵਾਲੇ ਨੇ ਛਬੀਲ ਲਾਤੀ ਜੀ ਪਾਣੀ ਦੀ।
54 5।
ਲਓ ਜੀ ਬਾਈ ਜੀ, ਪਾਣੀ ਹੋਰ।
ਆ 54, 54 5 ਹੀ ਹੁੰਦਾ ਉਹ।
ਕੋਈ ਨਹੀਂ ਬੋਲੇ, ਕੋਈ ਨਹੀਂ।
ਕੱਟ ਦਾ ਪੱਤਾ।
ਨਾ ਨਾ, ਊਂ ਇਹਦੇ ਨਾਲ ਉਹ ਨਹੀਂ ਬਸ।
ਠੀਕ ਹੈ, ਕੱਟਣਾ ਹੈ। ਇਧਰ ਨੈਕਰਾਂ ਨੂੰ ਮਾਰ ਦੇ।
ਵਾਹ ਜੀ, ਹਾਂਜੀ। ਆ ਪਾਓ ਜੀ। ਲਓ ਜੀ।
ਬਸ ਬਸ। SK finance.
ਸਟੈਂਡਰਡ 460 ਜੀ DI 4x4 ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਟਾਇਰ ਚਾਰੇ ਬਿਲਕੁਲ ਨਵੇਂ ਹੈ ਜੀ। 24 ਮਾਡਲ ਟਰੈਕਟਰ ਹੈ ਜੀ ਇਹ। 7,75,000 ਇਹਦਾ ਰੇਟ ਹੈ ਜੀ। ਹੋਰ ਦਿਖਾਉਣਾ ਬਾਈ ਤੁਹਾਨੂੰ ਟਰੈਕਟਰ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਆ ਜਾ ਕੋਈ ਨਾ ਤਾਂ।
John Deere 54 5, side gear, power steering, heavy bumper, 19 model tractor ਹੈ ਜੀ ਇਹ। 7,65,000 ਰੇਟ ਹੈ ਜੀ ਇਹਦਾ। ਨਾਲ ਖੜਾ ਸੋਨਾਲੀਕਾ, ਸੋਨਾਲੀਕਾ 4x4 ਜੀ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਪੰਜਾਬ ਨੰਬਰ ਟਰੈਕਟਰ ਹੈ। 22 ਮਾਡਲ, 9,65,000 ਰੇਟ ਇਹਦਾ।
ਇਹੀ ਮੰਡੀ ਲਾਉਂਦਾ।
ਪ੍ਰੀਤ ਸੁਪਰ 4x4, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ।
ਕਹਿਣਾ ਤਾਂ ਦੇਖਣਾ।
4x4, ਮੂਹਰਲੇ ਟਾਇਰ ਨੇ 12 ਚ 28 ਦੇ, ਪਿਛਲੇ 18 ਚ 30 ਦੇ। ਰੇਟ 22 ਮਾਡਲ ਹੈ ਜੀ ਇਹ। 9,70,000 ਰੇਟ ਇਹਦਾ। ਨਾਲ ਖੜਾ 65 ਬਾਈ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ ਜੀ। 65 ਬਾਈ HMT, 11 model ਹੈ ਜੀ ਇਹ। ਪੰਜਾਬ ਨੰਬਰ ਆ, 4,25,000 ਰੇਟ ਹੈ ਜੀ ਇਹਦਾ। ਐਸਰ 241, ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। 20 ਮਾਡਲ, 2,80,000 ਰੇਟ ਇਹਦਾ।
4.25 ਦਾ ਲਿਆਈ ਸੀ।
ਸਵਰਾਜ 855, ਪੰਜਾਬ ਨੰਬਰ, 2000 ਮਾਡਲ ਹੈ ਜੀ। 2,65,000 ਰੇਟ ਹੈ ਇਹਦਾ। ਟਾਇਰ ਚਾਰੇ ਬਿਲਕੁਲ ਨਵੇਂ ਨੇ।
ਉਹ ਬਾਈ ਤੇ ਹੀ ਆ।
4x4 New Holland 5620, hood ਵਾਲੀ ਛਤਰੀ ਲੱਗੀ ਹੋਈ ਆ, ਟਾਇਰ ਚਾਰੇ ਬਿਲਕੁਲ ਨਵੇਂ ਨੇ। 5620, 22 ਮਾਡਲ ਆ, 12,25,000 ਰੇਟ ਆ ਜੀ। 5620 ਨਿਊ ਹੋਲੈਂਡ ਪਲੱਸ ਜੀ, ਪੰਜਾਬ ਨੰਬਰ ਟਰੈਕਟਰ ਜੀ। ਮੌਸਮ ਵਧੀਆ ਜੀ ਅੱਜ, ਠੰਡਾ, ਬਾਈਆਂ ਵਾਲੀ ਸਪੀਡ ਲਾਈ ਹੋਈ ਹੈ ਇਸ ਵਾਲੇ ਨੂੰ। ਕਾਲੀ ਪੂਜਾ ਕੇ ਹੁਣ ਇਹਦੇ ਵਿੱਚ।